ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਜਸਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਆਪਾਂ ਬਾਜਰੇ ਦੀ ਖਿਚੜੀ ਬਣਾ ਕੇ ਤਿਆਰ ਕਰਾਂਗੇ। ਬਾਜਰੇ ਦੀ ਖਿਚੜੀ ਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਤੇ ਬਹੁਤ ਹੀ ਘੱਟ ਸਮਾਨ ਨਾਲ ਬਣਾ ਕੇ ਖਾ ਸਕਦੇ ਹਾਂ। ਇਹ ਖਿਚੜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਜਿਸ ਨੂੰ ਬੱਚੇ ਤੋਂ ਲੈ ਕੇ ਵੱਡੇ ਸਾਰੇ ਹੀ ਖਾਣਾ ਪਸੰਦ ਕਰਨਗੇ। ਇਹ ਖਿਚੜੀ ਠੰਡ ਦੇ ਮੌਸਮ ਵਿੱਚ ਬਣਾਈ ਜਾਂਦੀ ਹੈ। ਬਾਜਰੇ ਦੀ ਖਿਚੜੀ ਬਣਾਉਣਾ ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਖਿਚੜੀ ਬਣਾਉਣ ਲਈ ਮੈਂ ਇੱਕ ਕੌਲੀ ਬਾਜਰਾ ਲਿਆ। ਇਸ ਵਿੱਚ ਮੈਂ ਪਹਿਲਾਂ ਹੀ moth ਐਡ ਕੀਤੇ ਹੋਏ ਨੇ। ਇੱਕ ਕੌਲੀ ਬਾਜਰੇ ਲਈ ਆਪਾਂ ਦੋ ਵੱਡੇ ਚਮਚ moth ਐਡ ਕਰ ਸਕਦੇ ਹਾਂ। moth ਦੀ ਜਗ੍ਹਾ ਤੁਸੀਂ ਹਰੀ ਮੂੰਗੀ, ਪੀਲੀ ਮੂੰਗੀ ਜਾਂ ਦਲੇ ਛੋਲੇ ਐਡ ਵੀ ਕਰ ਸਕਦੇ ਹੋ। ਬਾਜਰਾ ਆਪਾਂ ਪਹਿਲਾਂ ਹੀ ਕੁੱਟ ਕੇ ਤਿਆਰ ਕੀਤਾ ਹੋਇਆ ਹੈ। ਖਿਚੜੀ ਬਣਾਉਣ ਲਈ ਆਪਾਂ ਜਿਹੜਾ ਬਾਜਰਾ ਲੈਣਾ ਹੈ, ਉਸ ਉੱਪਰੋਂ ਛਿਲਕਾ ਚੰਗੀ ਤਰ੍ਹਾਂ ਉਤਰਿਆ ਹੋਣਾ ਚਾਹੀਦਾ, ਫੇਰ ਹੀ ਇਸ ਦਾ ਟੇਸਟ ਵਧੀਆ ਆਉਂਦਾ। ਖਿਚੜੀ ਲਈ ਆਪਾਂ ਨੂੰ ਕੁੱਟਿਆ ਹੋਇਆ ਬਾਜਰਾ ਬਾਜ਼ਾਰ ਵਿੱਚੋਂ ਵੀ ਆਸਾਨੀ ਨਾਲ ਮਿਲ ਜਾਂਦਾ, ਜਾਂ ਇਸ ਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਕੇ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲੈਣਾ। ਪੀਸਣ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਣਾ। ਜਦੋਂ ਆਪਾਂ ਬਾਜਰੇ ਨੂੰ ਕੁੱਟ ਕੇ ਤਿਆਰ ਕਰਨਾ ਤਾਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲੈਣਾ। ਇਸ ਨਾਲ ਛਿਲਕਾ ਆਸਾਨੀ ਨਾਲ ਉਤਰ ਜਾਂਦਾ। ਖਿਚੜੀ ਬਣਾਉਣ ਲਈ ਆਪਾਂ ਜਿਹੜਾ ਬਾਜਰਾ ਲਿਆ, ਇਹ ਉਖਲੀ ਵਿੱਚ ਕੁੱਟ ਕੇ ਤਿਆਰ ਕੀਤਾ ਹੋਇਆ। ਖਿਚੜੀ ਨੂੰ ਆਪਾਂ ਇੱਕ ਖੁੱਲ੍ਹੇ ਭਾਂਡੇ ਵਿੱਚ ਕੱਢ ਲਵਾਂਗੇ। ਇਸ ਵਿੱਚ ਆਪਾਂ ਗਰਮ ਪਾਣੀ ਪਾ ਦੇਵਾਂਗੇ। ਖਿਚੜੀ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਸ ਨੂੰ ਆਪਾਂ ਦੋ ਘੰਟੇ ਲਈ ਭਿਉਂ ਕੇ ਰੱਖ ਦੇਵਾਂਗੇ। ਜੇਕਰ ਤੁਸੀਂ ਗਰਮ ਪਾਣੀ ਦੀ ਜਗ੍ਹਾ ਠੰਡਾ ਪਾਣੀ ਲੈਂਦੇ ਹੋ ਤਾਂ ਇਸ ਨੂੰ ਦੋ ਘੰਟੇ ਤੋਂ ਵੱਧ ਸਮੇਂ ਲਈ ਵੀ ਰੱਖ ਸਕਦੇ ਹੋ। ਭਿਉਂ ਕੇ ਰੱਖਣ ਨਾਲ ਬਾਜਰਾ ਤੇ moth ਇੱਕਦਮ ਸੌਫਟ ਹੋ ਜਾਣਗੇ, ਜਿਸ ਨਾਲ ਖਿਚੜੀ ਆਪਣੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਬਾਜਰਾ ਤੇ moth ਭਿਉਂ ਕੇ ਰੱਖੇ ਹੋਏ ਦੋ ਘੰਟੇ ਹੋ ਗਏ ਨੇ। ਬਾਜਰਾ ਤੇ moth ਚੰਗੀ ਤਰ੍ਹਾਂ ਫੁੱਲ ਗਏ ਨੇ, ਇਹ ਹਲਕੇ ਜਿਹੇ ਸੌਫਟ ਵੀ ਹੋ ਗਏ ਨੇ। ਹੁਣ ਇਸ ਵਿੱਚੋਂ ਆਪਾਂ ਸਾਰਾ ਪਾਣੀ ਕੱਢ ਦੇਵਾਂਗੇ। Moth ਤੇ ਬਾਜਰੇ ਵਿੱਚੋਂ ਆਪਾਂ ਸਾਰਾ ਪਾਣੀ ਕੱਢ ਦਿੱਤਾ। ਇਸ ਨੂੰ ਇੱਕ ਛਾਣਨੀ ਵਿੱਚ ਪਾ ਲਿਆ ਤਾਂ ਜੋ ਸਾਰਾ ਪਾਣੀ ਆਸਾਨੀ ਨਾਲ ਬਾਹਰ ਨਿਕਲ ਜਾਵੇ। ਖਿਚੜੀ ਆਪਾਂ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਕੁੱਕਰ ਵਿੱਚ ਖਿਚੜੀ ਜਲਦੀ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਕੁੱਕਰ ਵਿੱਚ ਆਪਾਂ ਦਸ ਕੌਲੀਆਂ ਪਾਣੀ ਪਾ ਦੇਵਾਂਗੇ। ਜਿਸ ਕੌਲੀ ਨਾਲ ਆਪਾਂ ਬਾਜਰਾ ਤੇ moth ਲਏ ਸੀ, ਉਸੇ ਕੌਲੀ ਨਾਲ ਹੀ ਆਪਾਂ ਪਾਣੀ ਲੈਣਾ ਹੈ। ਬਾਜਰੇ ਦੀ ਖਿਚੜੀ ਨੂੰ ਬਣਾਉਣ ਲਈ ਪਾਣੀ ਆਪਾਂ ਥੋੜ੍ਹਾ ਜ਼ਿਆਦਾ ਹੀ ਯੂਜ਼ ਕਰਨਾ ਹੈ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਪਾਣੀ ਗਰਮ ਹੋ ਗਿਆ। ਹੁਣ ਇਸ ਵਿੱਚ ਆਪਾਂ moth ਤੇ ਬਾਜਰਾ ਐਡ ਕਰ ਦੇਵਾਂਗੇ। ਨਾਲ ਹੀ ਇੱਕ ਚਮਚ ਨਮਕ। ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਥੋੜ੍ਹਾ ਵੱਧ ਘੱਟ ਵੀ ਰੱਖ ਸਕਦੇ ਹੋ। ਇੱਕ ਚਮਚ ਦੇਸੀ ਘਿਓ। ਪਾਣੀ ਆਪਾਂ ਜੇਕਰ ਆਪਾਂ ਨੂੰ ਬਾਅਦ ਵਿੱਚ ਲੋੜ ਪੈਂਦੀ ਹੈ ਤਾਂ ਐਡ ਕਰ ਸਕਦੇ ਹਾਂ। ਪਾਣੀ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲੈਣਾ, ਗਰਮ ਪਾਣੀ ਹੀ ਐਡ ਕਰਨਾ। ਖਿਚੜੀ ਨੂੰ ਆਪਾਂ ਚੰਗੀ ਤਰ੍ਹਾਂ ਰਝਾ ਕੇ ਤਿਆਰ ਕਰਾਂਗੇ। ਜਿੰਨੀ ਆਪਾਂ ਖਿਚੜੀ ਰਝਾ ਕੇ ਤਿਆਰ ਕਰਾਂਗੇ, ਓਨਾ ਹੀ ਇਸ ਦਾ ਟੇਸਟ ਵਧੀਆ ਆਵੇਗਾ।
ਹੁਣ ਇਸ ਨੂੰ ਢੱਕ ਕੇ ਆਪਾਂ ਪਾਣੀ ਨੂੰ ਉਬਾਲ ਆਉਣ ਦੇਵਾਂਗੇ। ਪਾਣੀ ਨੂੰ ਉਬਾਲ ਆ ਗਿਆ। ਹੁਣ ਗੈਸ ਦਾ ਸੇਕ ਆਪਾਂ ਮੀਡੀਅਮ ਕਰ ਦਿੱਤਾ। ਕੁੱਕਰ ਦਾ ਢੱਕਣ ਲਗਾ ਦੇਵਾਂਗੇ। ਢੱਕਣ ਲਗਾ ਕੇ ਆਪਾਂ ਮੀਡੀਅਮ ਸੇਕ ਤੇ ਪੰਜ ਸੀਟੀ ਲੱਗਣ ਤੱਕ ਇਸ ਨੂੰ ਪਕਾ ਲਵਾਂਗੇ। ਪੰਜ ਸੀਟੀ ਲੱਗਣ ਤੋਂ ਬਾਅਦ ਗੈਸ ਆਪਾਂ ਬੰਦ ਕਰ ਦਿੱਤਾ ਸੀ। ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਲਵਾਂਗੇ। ਖੋਲ ਕੇ ਆਪਾਂ ਖਿਚੜੀ ਨੂੰ ਚੈੱਕ ਕਰ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਮੋਠ ਤੇ ਬਾਜਰਾ ਇੱਕਦਮ ਸੌਫਟ ਹੋ ਗਏ ਨੇ। ਆਪਾਂ ਖਿਚੜੀ ਨੂੰ ਹੋਰ ਚੰਗੀ ਤਰ੍ਹਾਂ ਪਕਾ ਲਵਾਂਗੇ, ਜਿੰਨਾ ਟਾਈਮ ਸਾਰਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ, ਮੋਠ ਤੇ ਬਾਜਰਾ ਇੱਕ ਸਾਰ ਨਹੀਂ ਹੋ ਜਾਂਦੇ। ਖਿਚੜੀ ਨੂੰ ਆਪਾਂ ਤੇਜ਼ ਸੇਕ ਤੇ ਦਸ ਬਾਰਾਂ ਮਿੰਟ ਲਈ ਪਕਾ ਲਿਆ। ਇਸ ਵਿੱਚੋਂ ਸਾਰਾ ਪਾਣੀ ਸੁੱਕ ਗਿਆ, ਬਾਜਰਾ ਤੇ ਮੋਠ ਇੱਕ ਇਕਸਾਰ ਹੋ ਗਏ ਨੇ। ਖਿਚੜੀ ਆਪਣੀ ਬਣ ਕੇ ਤਿਆਰ ਹੈ। ਖਿਚੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਖਿਚੜੀ ਨੂੰ ਆਪਾਂ ਦੁੱਧ, ਘਿਓ ਜਾਂ ਦਹੀਂ ਪਾ ਕੇ ਖਾ ਸਕਦੇ ਹਾਂ। ਇਸ ਦਾ ਟੇਸਟ ਬਹੁਤ ਵਧੀਆ ਆਵੇਗਾ। ਖਿਚੜੀ ਨੂੰ ਸਾਰੇ ਬਹੁਤ ਹੀ ਪਸੰਦ ਕਰਨਗੇ। ਤੁਸੀਂ ਵੀ ਇੱਕ ਵਾਰ ਇਹ ਖਿਚੜੀ ਜ਼ਰੂਰ ਬਣਾ ਕੇ ਖਾਇਓ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਜਾਂ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।